ਹੈਲੋ, ਕਿਵੇਂ ਹੋ ਸਾਰੇ? ਅੱਜ ਮੈਂ ਤੁਹਾਨੂੰ ਗੱਲ ਸੁਣਾਉਣੀ ਹੈ। ਇੱਕ ਲੇਡੀ ਨਾ ਪੰਡਿਤ ਕੋਲ ਗਈ ਤੇ ਉਹ ਕਹਿੰਦੀ ਵੀ ਪੰਡਿਤ ਜੀ, ਮੈਨੂੰ ਭਗਵਾਨ ਨੂੰ ਮਿਲਣਾ, ਉਸ ਪਰਮਪਿਤਾ ਪਰਮਾਤਮਾ ਨੂੰ ਮਿਲਣਾ। ਪੰਡਿਤ ਜੀ ਕਹਿੰਦੇ ਵੀ ਕੋਈ ਗੱਲ ਨਹੀਂ, ਮਿਲਾ ਦਿਆਂਗੇ, ਤੂੰ ਪਹਿਲਾਂ ਨਹੀਂ ਮਿਲੀ? ਕਹਿੰਦੇ ਵੀ ਤੇਰੀ ਘਰ ਦੇ ਵਿੱਚ ਕੌਣ ਕੌਣ ਹੈ, ਤੇਰਾ ਪਤੀ ਕਿੱਥੇ ਹੈ? ਤੇ ਉਹ ਕਹਿੰਦੀ ਵੀ ਮੇਰੇ ਪਤੀ ਮਤਲਬ ਇਹ ਮਤਲਬ ਨਾਲ ਜਿਹੜਾ ਬੰਦਾ ਗਿਆ ਹੁੰਦਾ। ਤੇ ਉਹ ਕਹਿੰਦੇ ਵੀ ਅੱਛਾ ਜੀ। ਕਹਿੰਦੇ ਬੀਬੀ, ਪਤੀ ਤੈਨੂੰ ਤੇਰੇ ਵਿਆਹ ਨੂੰ ਕਿੰਨੇ ਸਾਲ ਹੋਏ ਪੁੱਛਦੇ ਆ। ਉਹ ਕਹਿੰਦੀ 21 ਸਾਲ ਹੋ ਗਏ ਮਹਾਰਾਜ। ਉਹ ਕਹਿੰਦੇ ਵੀ ਪਤੀ ਤੈਨੂੰ 21 ਸਾਲ ਪਹਿਲਾਂ ਮਿਲ ਗਿਆ ਸੀ ਭਗਵਾਨ, ਤੇ ਤੂੰ ਉਹਦੀ ਕਦਰ ਪਾਈ? ਉਹ ਸਮਝਦੀ ਹੈ, ਮਤਲਬ ਕਹਿੰਦੇ ਨਹੀਂ ਜੀ, ਮੈਨੂੰ ਪਤਾ ਹੀ ਨਹੀਂ ਉਹ ਕਿੱਥੇ ਹੈ। ਉਹ ਕਹਿੰਦੇ ਜਿਹੜਾ ਤੇਰਾ ਪਤੀ ਆ ਉਹੀ ਤੇਰਾ ਪਰਮੇਸ਼ਰ ਹੈ। ਉਹ ਇੱਦਾਂ ਦਾ ਮੂੰਹ ਬਣਾਉਂਦੀ ਹੈ ਕਿ ਜਿਹਨੂੰ ਮੈਂ ਰਾਮੂ ਸਮਝਦੀ ਸੀ, ਜਿਹਨੂੰ ਮੈਂ ਕੰਮ ਕਾਰ 'ਤੇ ਲਾਈ ਰੱਖਦੀ ਸੀ, 24 ਘੰਟੇ ਦਾ ਨੌਕਰ ਬਣਾਇਆ ਸੀ, ਉਹ ਅੱਜ ਪਰਮੇਸ਼ਰ ਹੈ। ਤੇ ਜਦੋਂ ਕੋਈ ਜ਼ਿੰਦਗੀ 'ਚ ਇਹਨੂੰ ਗੱਲ ਨੂੰ ਸੁਣਾਉਣ ਦਾ ਮੋਟਿਵ ਇਹੀ ਸੀ ਕਿ ਜਦੋਂ ਕੋਈ ਬੰਦਾ ਜ਼ਿੰਦਗੀ ਦੇ ਵਿੱਚ ਪ੍ਰੋਗਰੈਸ ਕਰ ਲੈਂਦਾ ਤੇ ਕਿਸੇ ਤੋਂ ਵੀ ਸਹਿਣ ਨਹੀਂ ਹੁੰਦਾ, ਤੇ ਹਰ ਕੋਈ ਬੰਦਾ ਉਸ ਗੱਲ ਦੇ ਵਿੱਚ ਨੁਕਸ ਹੀ ਕੱਢਦਾ, ਹਰ ਕੋਈ ਬੰਦਾ ਉਸ ਗੱਲ ਦੇ ਵਿੱਚ ਬੁਰਾਈਆਂ ਹੀ ਗਿਣਦਾ, ਕੋਈ ਨਹੀਂ ਐਪਰੀਸ਼ੀਏਟ ਕਰਦਾ। ਬਹੁਤ ਘੱਟ ਲੋਕ ਹੋਣਗੇ ਜਿਹੜੇ ਐਪਰੀਸ਼ੀਏਟ ਕਰਨਗੇ ਕਿ ਹਾਂ ਤੂੰ ਬਹੁਤ ਅੱਗੇ ਹੋ ਗਿਆ, ਤੂੰ ਬਹੁਤ ਸ਼ਾਬਾਸ਼ ਤੈਨੂੰ। ਪਰ ਰੇਅਰ ਮੌਕੇ ਉਹ ਲੇਡੀ ਬਹੁਤ ਹੈਰਾਨ ਹੁੰਦੀ ਹੈ ਤੇ ਉਹ ਕਹਿੰਦੀ ਪੰਡਿਤ ਜੀ, ਹੁਣ ਜ਼ਮਾਨਾ ਨਹੀਂ ਰਹਿ ਗਿਆ ਇਸ ਤਰ੍ਹਾਂ ਦੀਆਂ ਗੱਲਾਂ ਦਾ, ਤੇ ਮੈਂ ਪਰਮੇਸ਼ਰ ਕਿਸੇ ਨੂੰ ਨਹੀਂ ਮੰਨ ਸਕਦੀ, ਤੇ ਮੈਂ ਤਾਂ ਇੱਕ ਬਹੁਤ ਵੱਡੀ ਵੂਮਨ ਸੰਸਥਾ ਦੀ ਲੀਡਰ ਹਾਂ, ਤੇ ਤੁਸੀਂ ਮੈਨੂੰ ਆਹ ਕੀ ਕਹਿ ਦਿੱਤਾ? ਮੈਂ ਤੇ ਜਦੋਂ ਵੀ ਕਿਸੇ ਦਾ ਪਤੀ ਲੜਾਈ ਝਗੜਾ ਕਰਦਾ ਤੇ ਉਦੋਂ ਮੈਂ ਉਹਦੇ ਪਤੀ ਨੂੰ ਮਤਲਬ ਕਿ ਬਹੁਤ ਥਾਣੇ ਫੜਾ ਦਿੰਦੀ ਹਾਂ, ਮੈਂ ਇਹ ਕਰ ਦਿੰਦੀ, ਮੈਂ ਉਹ ਕਰ ਦਿੰਦੀ ਹਾਂ। ਤੇ ਅੱਗੋਂ ਪੰਡਤ ਜੀ ਕਹਿੰਦੇ ਅੱਛਾ ਬੀਬੀ, ਇਹ ਤੇਰੀਆਂ ਹੀ ਮਿਹਰਬਾਨੀਆਂ ਹੈ, ਇੱਧਰ ਤਲਾਕ ਵਾਲੇ ਕੇਸ ਹੀ ਵਧੇ ਆ ਬਹੁਤ, ਕੰਪਰੋਮਾਈਜ਼ ਘੱਟ ਤੇ ਤਲਾਕ ਜ਼ਿਆਦਾ ਹੋ ਰਹੇ। ਉਹ ਕਹਿੰਦੀ ਬਾਬਾ ਜੀ, ਅਸੀਂ ਕੁਛ ਨਹੀਂ ਲੈਣਾ ਦੇਣਾ, ਸਾਡਾ ਕੰਮ ਕਾਰ ਹੀ ਇਹ ਆ, ਬਸ ਵੀਡੀਓ ਸੁੱਟੋ।
ਜਾਂ ਨੈੱਟ 'ਤੇ ਲੋਕਾਂ ਨੂੰ ਦਿਖਾਓ ਤੇ ਅਗਲਾ ਬੰਦਾ ਆਪਣੇ ਆਪ ਹੀ ਨਫ਼ਰਤ ਕਰ ਲੈਂਦਾ ਕਿਸੇ ਨੂੰ। ਉਹ ਇਹ ਨਹੀਂ ਸੋਚਦਾ ਕਿ ਜਸਟ ਟਾਈਮ ਪਾਸ ਜਾਂ ਫਿਰ WhatsApp ਲਈ, ਫੇਸਬੁੱਕ ਲਈ, ਕਿਤੇ ਵੀ ਪਲੇਟਫਾਰਮ ਲਈ ਬਣਾਈ ਹੈ, ਪਰ ਇੱਦਾਂ ਦੀਆਂ ਗੱਲਾਂ ਕੋਈ ਸੁਣਦਾ ਨਹੀਂ ਹੈ। ਅਤੇ ਸੁਣਨੀਆਂ ਚਾਹੀਦੀਆਂ ਵੀ ਨਹੀਂ ਹੈ ਜਾਂ ਸੁਣ ਸੁਣ ਲੈਣੀਆਂ ਚਾਹੀਦੀਆਂ, ਕਿਉਂਕਿ ਦੇਖੋ, ਜੇ ਅਸੀਂ ਕਿਸੇ ਵੀ ਗੱਲ 'ਤੇ ਗੌਰ ਨਹੀਂ ਕਰਾਂਗੇ ਤਾਂ ਉਹ ਗੱਲ ਜਿਹੜੀ ਆ ਉਹ ਅਗਲਾ ਬੰਦਾ ਸਾਨੂੰ ਸੁਣਾ ਰਿਹਾ, ਕਿਸੇ ਟਰਸਟ ਨਾਲ ਸੁਣਾ ਰਿਹਾ, ਅਤੇ ਸਾਨੂੰ ਹਰ ਗੱਲ 'ਤੇ ਗੌਰ ਕਰਨੀ ਚਾਹੀਦੀ ਹੈ। ਪੜ੍ਹਾਈ ਲਿਖਾਈ ਤਾਂ ਵੱਖਰੀ ਚੀਜ਼ ਹੈ, ਉਹ ਤਾਂ ਸਕੂਲ ਜਾ ਕੇ ਪੜ੍ਹਨਾ ਹੀ ਹੈ ਸਾਰਿਆਂ ਨੇ। ਬਾਕੀ ਸਾਰੀਆਂ ਗੱਲਾਂ ਤੋਂ ਸ਼ੇਅਰ ਇਹ ਕਿ ਜਦੋਂ ਵੀ ਕੋਈ ਮੁੱਦੇ ਦਿਲ 'ਚ ਹੁੰਦੇ ਆ ਤਾਂ ਉਹਨਾਂ ਨੂੰ ਲੋਕਾਂ ਦੇ ਸਾਹਮਣੇ।